ਹਾਂਜੀ ਕੁਲਦੀਪ ਸਿੰਘ ਜੀ, ਇਹ ਦੋਹਾ ਕਤਰ ਦੀ ਧਰਤੀ ਆ। ਆਹ ਦੇਖ ਲਓ, ਆਹ ਸਾਰਾ ਪੱਥਰ ਹੀ ਪਿਆ ਹੈ, ਆਹ ਸਾਰਾ ਪੱਥਰ ਹੀ ਹੈ ਤੇ ਪੱਥਰ ਦੇ ਵਿੱਚ ਆਹ ਥੋੜ੍ਹੀ ਜਿਹੀ ਜਗ੍ਹਾ ਬਣਾਈ ਹੈ। ਇਹ ਨਵੀਂ ਜਗ੍ਹਾ ਬਣੀ ਹੁਣ। ਇੱਥੇ ਵੀ ਸਮਾਨ ਉੱਗਣ ਲੱਗ ਗਿਆ, ਬਾਬੇ ਦੀ ਕਿਰਪਾ ਹੋ ਗਈ ਆ। ਇੱਥੇ ਰੂੜੀ ਬੜੀ ਪਾਈ ਆ। ਆਹ ਦੇਖੋ, ਇਹ ਇੱਥੇ ਇਹ ਹੈਗਾ ਅਰਬੀਆਂ ਦੇ ਖਾਣ ਵਾਲਾ। ਜਿਹੜੇ ਇੱਧਰ ਅਰਬੀ ਲੋਕ ਆ ਨਾ, ਉਹ ਖਾਂਦੇ ਆ। ਇਹ ਉਹਨਾਂ ਦਾ ਮਤਲਬ ਹੈਗਾ, ਮਤਲਬ ਸਰ੍ਹੋਂ ਜਿਹੀ ਆ ਉਹਨਾਂ ਦੀ। ਤੇ ਆਹ ਦੇਖੋ, ਆਹ ਖੇਤ ਬਣਾਏ ਸੀ ਆਪਾਂ ਆਪਦੇ। ਇਹਨਾਂ ਦੇ ਵਿੱਚੋਂ ਆਹ ਦੋ ਚਾਰ ਕਿਆਰੀਆਂ ਖਾਲੀ ਆ, ਬਾਕੀ ਤਕਰੀਬਨ ਸਾਰੀਆਂ ਕਿਆਰੀਆਂ ਦੇ ਵਿੱਚ ਕੁਛ ਨਾ ਕੁਛ ਲਾ ਦਿੱਤਾ ਹੈ। ਆਹ ਦੇਖੋ, ਆਹ ਰੂੜੀ ਪਾਈ ਹੋਈ ਹੈ ਇੱਥੇ, ਆਹ ਖਾਦ ਆ, ਰੂੜੀ ਆ ਬਸ ਕੱਲੀ, ਹੋਰ ਇੱਥੇ ਕੁਛ ਨਹੀਂ ਪਾਇਆ ਗਿਆ।